ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਕਿੰਨਾ ਟਾਈਮ ਹੋ ਗਿਆ? ਸਵਾ ਬਾਰਾਂ ਹੋ ਗਏ ਆ। ਤੇ ਤੁਹਾਡੇ ਭਾਜੀ ਕਹਿੰਦੇ ਆ, ਰਮਨ ਨਾਸ਼ਤਾ ਨੂਸ਼ਤਾ ਬਣਾ ਲਓ, ਕਿਉਂਕਿ ਅਸੀਂ ਨਾਸ਼ਤਾ ਲੇਟ ਹੀ ਕਰਦੇ ਆ। ਇੱਧਰ ਜੱਪੂ ਵੀ ਬੈਠਾ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਸਾਰੀਆਂ ਮਾਤਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਤੇ ਬੱਚੇ, ਛੋਟੇ ਬੱਚੇ ਬੱਚਿਆਂ ਨੂੰ ਪਿਆਰ ਭਰੀ ਅਨੋਖੀ ਜੋੜੀ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਨਾ ਉਹਦੇ 'ਚ ਚੈੱਕ ਕਰਨੇ ਆ, ਸਾਨੂੰ ਨਾ ਜਿਹੜਾ ਇਹਦਾ ਸਿਸਟਮ ਹੈ ਨਾ YouTube ਦਾ, ਉਹਦੇ 'ਚ ਸਾਰਾ ਕੁਝ ਪਤਾ ਲੱਗ ਜਾਂਦਾ, ਕਿੰਨੇ ਬੱਚੇ ਵੇਖਦੇ ਨੇ, ਕਿੰਨੇ ਮੇਲ ਵੇਖਦੇ, ਕਿੰਨੇ ਫੀਮੇਲ ਵੇਖਦੇ ਨੇ, ਉਹ ਤੋਂ ਪਤਾ ਲੱਗਦਾ। ਤੇ ਕਿੰਨੀ ਵੀਡੀਓ ਇੰਡੀਆ 'ਚ ਚੱਲਦੀ ਹੈ, ਕਿੰਨੀ ਵੀਡੀਓ ਬਾਹਰ ਚੱਲਦੀ ਹੈ, ਬਾਹਰ ਦੇ ਦੇਸ਼ਾਂ 'ਚ, ਉਹ ਚੀਜ਼ਾਂ ਦਾ ਸਾਰਾ ਪਤਾ ਚੱਲਦਾ। ਦਿਨ ਰਾਤ ਦਾ ਵੀ ਪਤਾ ਚੱਲ, ਦਿਨ 'ਚ ਕਿੰਨੀ ਚੱਲ ਰਹੀ ਤੇ ਰਾਤ 'ਚ। ਮੈਨੂੰ ਉਹ ਚੀਜ਼ ਵੇਖ ਕੇ ਨਾ ਬੱਚਿਆਂ ਦਾ ਇਹ ਵੀ ਚੀਜ਼ ਉਹਦਾ ਕਿੰਨੀ ਏਜ ਦੇ ਚੱਲ ਏਜ ਦੇ ਏਜ ਦੇ ਵੀ ਪਤਾ ਲੱਗਦਾ ਕਿ ਕਿੰਨੀ ਏਜ ਦੇ ਚੀਜ਼ਾਂ ਦੇਖਦੇ ਆ ਬੱਚਿਆਂ। ਬੱਚੇ ਤੱਕ ਇੱਥੋਂ ਦੀ ਦਾ ਪਤਾ ਲੱਗਦਾ ਕਿ ਬੱਚੇ ਦੀ ਏਜ ਦੇ ਵੀ ਵੇਖਦੇ ਨੇ, ਉਹਦੇ ਵਿੱਚ ਇਹ ਚੀਜ਼ ਪਤਾ ਲੱਗਦੀ ਹੈ। ਤੇ ਜੱਪੂ ਦੇ ਕਰਕੇ, ਜੱਪੂ ਨੂੰ ਬਹੁਤ ਪਸੰਦ ਕਰਦੇ ਤਾਂ ਕਰਕੇ।
ਗੱਪੂ
ਓਹੋ, ਕੜਾਈ ਗਈ ਮੇਰੀ, ਉਹ ਮੈਂ ਰੱਖੀ ਸੀ ਕੜਾਈ, ਬਣਾਉਣ ਲੱਗੀ ਸੀ ਮੈਂ ਖਿਚੜੀ।
ਜੱਟੀਏ ਸੰਦ ਬਣਾ ਦੇ
ਖਿਚੜੀ ਵੇਖੋ ਇਹ ਕਿਵੇਂ ਦੀ ਹੈ ਨਾ, ਰੈਡੀਮੇਡ ਮਿਲਦੀ ਹੈ। ਸਿਰਫ ਇਹਨੂੰ ਹੁਣ ਅਸੀਂ ਤੜਕਾ ਅਗਰ ਲਾਣਾ ਲਾ ਲਓ, ਨਹੀਂ ਤੇ ਸਿੱਧਾ ਤੁਸੀਂ ਪਾਣੀ 'ਚ ਵੀ ਬਣਾ ਸਕਦੇ ਹੋ। ਤੇ ਮੈਂ ਤੇ ਤੜਕਾ ਲਾ ਕੇ ਵੈਜ ਜੀ ਬਣਾਵਾਂਗੀ, ਆਲੂ ਪਿਆਜ਼ ਪਿਊਜ ਪਾ ਕੇ। ਥੋੜੇ ਆਲੂ ਵੀ ਪਾ ਲੂੰ ਕਿਆ? ਮੈਂ ਤਾਂ ਉਹ ਪਾਈ ਸੀ ਸ਼ਿਮਲਾ ਮਿਰਚ ਪਾਈ, ਮੈਂ ਕਿਹਾ ਚੱਲ ਥੋੜੀ ਜੀ। ਆਲੂ ਨਾ ਕਰਸੈਲਾ ਜਿਹਾ ਹੋ ਜਾਂਦਾ। ਹੁਣ ਮੈਨੂੰ ਆਲੂ ਲੱਭਣਾ ਪਏਗਾ ਪਹਿਲੇ ਤੇ।
ਦੇ ਕੀ ਝਟਕਾ ਜੱਪੂ ਦਾ।
ਕਿਵੇਂ ਹੈਂ
ਮੈਂ ਗਾਣਾ ਗਾਉਂਦਾ ਸੀ ਸਾਬਰ ਖਾਨ ਦਾ, ਜੱਟੀਏ ਸੰਦ ਬਣਾ ਲੈ ਮੇਰੀ ਗਿਣਕਣਾ ਸਰੀਕਾਂ ਦਾ ਹੈ।
ਜੱਪੂ? ਤੂੰ ਚੌਕ ਖਾ, ਇਹਨੇ ਚੌਕ ਖਾਦਾ ਨਾ ਫੇਰ, ਇਹਨੇ ਚੌਕ ਖਾਦਾ ਫੇਰ ਖਾਦਾ।
ਪਤਾ ਨਹੀਂ ਆਪੇ ਕੀੜੇ ਬਣ ਜਾਣਗੇ ਇਹਦੇ ਢਿੱਡ ਚ, ਆਪੇ ਲੈ ਜਾਣਗੇ ਇਹਨੂੰ ਛੱਪੜ ਚ।
ਆਹ ਦੇਖ ਲਓ, ਪਤਾ ਕੀ ਕਰਦੀ ਹੈ, ਮੇਰਾ ਨਾ ਮਸ਼ੀਨ ਦਾ ਸਮਾਨ ਪਿਆ ਹੈ, ਇਹਨੂੰ ਐਡੀ ਹੁਣ ਇਹਨੂੰ ਮੈਂ ਚਾਬੀਆਂ ਤੇ ਲੁਕਾ ਕੇ ਰੱਖ ਲੈਂਦੀ ਆ, ਪਰ ਆ ਐਡਾ ਦਿਮਾਗ ਲਗਾਉਂਦੀ ਨਾ, ਪਾਪਾ ਦੀ ਬਾਈਕ ਦੀ ਚਾਬੀ ਕੱਢ ਕੇ ਲਿਆਊਗੀ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਉਹ ਲੋਕ 'ਚ ਜੇ ਅੜ ਜੇ ਤੇ ਮੈਂ ਸਮਾਨ ਕੱਢ ਲਾਂ, ਤੇ ਮੈਂ ਇੱਧਰ ਉੱਧਰ ਹੋਵਾਂ ਨਹੀਂ ਤੇ ਆਪਣਾ ਇਹਨੇ ਦਿਮਾਗ ਲਗਾਇਆ ਨਹੀਂ, ਹਨਾ?
ਅੱਗੇ ਜੇ ਨਾ
ਹਾਂ, ਕਹਿੰਦੀ ਹਾਂ। ਕੀ ਕਰਦਾ ਫਿਰ? ਚੌਕ ਖਾਨਾ ਨਾ, ਪੁੱਠੇ ਕੰਮ ਕਰਦੇ ਹੋ ਨਾ ਤੁਸੀਂ।
ਅੱਗੇ ਨਾ ਜੇ ਜਵਾਕਾਂ ਨੇ ਜੂਆਂ ਨਾ ਕਢਾਉਣੀਆਂ ਸਿਰ ਚੋਂ ਹਨਾ, ਅੱਗੇ ਜੂਆਂ ਬਾਹਲੀਆਂ ਪੈਂਦੀਆਂ ਹੁੰਦੀਆਂ ਸੀਗੀਆਂ ਹਨਾ।
ਹਾਂ,
ਸਾਡੀ ਮਾਤਾ ਕਹਿੰਦੀ ਹੁੰਦੀ ਸੀ, ਮੇਰੇ ਵੀ ਜੂੜਾ ਰੱਖਿਆ ਹੁੰਦਾ ਸੀ, ਉਹਨਾਂ ਕਹਿਣਾ ਜੂਆਂ ਨਾ ਛੱਪੜ ਚ ਘੜੀਸ ਕੇ ਲੈ ਜਾਂਦੀਆਂ ਹੁੰਦੀਆਂ, ਠੀਕ ਹੈ, ਐਂ ਕਹਿ ਕੇ ਜਵਾਕਾਂ ਦੇ।
ਤੇ ਮੰਮੀ ਸਾਨੂੰ ਪਤਾ ਕੀ ਕਹਿੰਦੇ ਸੀ? ਮੋਰੀ ਹੋ ਜਾਏਗੀ ਆ ਸਿਰ 'ਚ, ਸਿਰ 'ਚ ਮੋਰੀ ਹੋ ਜਾਏਗੀ ਆ, ਐਵੇਂ ਕਹਿੰਦੇ ਸੀ।
ਹੂੰ ਸਾਡੇ ਪੰਜਾਬ 'ਚ ਤਾਂ ਇਹੀ ਚੱਲਦਾ ਹੁੰਦਾ ਸੀ, ਛੱਪੜ 'ਚ ਘੜੀਸ ਕੇ ਲੈ ਜਾਂਦੀਆਂ ਹੁੰਦੀਆਂ।
ਮੈਨੂੰ ਇਹ ਕਹਿੰਦੇ ਸੀ ਮੋਰੀ ਹੋ ਜਾਏਗੀ ਆ ਸਿਰ 'ਚ। ਸਕੂਲ ਦੇ ਟਾਈਮ 'ਚ ਨਾ ਆ ਜਾਂਦਾ ਸੀ, ਤੇ ਮੰਮੀ ਨਾ ਦੁਪਹਿਰੇ ਟਾਈਮ ਸਕੂਲੋਂ ਆ ਕੇ ਰੋਟੀ ਰੂਟੀ ਖਾ ਕੇ ਤੇ ਮੰਮੀ ਨੇ ਬਹਾ ਲੈਣਾ ਵੀ ਸਿਰ ਵੇਖਣ, ਤੇ ਮੈਂ ਵੀ ਨਾ ਗੋਦੀ 'ਚ ਸਿਰ ਰੱਖ ਕੇ ਆਰਾਮ ਨਾਲ ਬਹਿ ਕੇ ਸਿਰ ਸਾ ਨਿਕਲਦੀ ਹੈ ਕਿੱਥੇ ਸੀ, ਉਹਨੂੰ ਸ਼ੱਕ ਤੇ ਕੱਢਣਾ ਹੀ ਕੱਢਣਾ ਹੁੰਦਾ।
ਜਾਣੀ ਤੇਰੇ ਜੂਆਂ ਹੁੰਦੀਆਂ ਸੀ।
ਨਹੀਂ ਜੀ, ਮੇਰੇ ਨਹੀਂ ਹੁੰਦੀਆਂ ਸੀ।
ਚੜ੍ਹ ਵੀ ਜਾਂਦੀਆਂ ਸੀ, ਕੋਈ ਆ ਤੇ ਹੈ ਨਹੀਂ ਹੈ, ਸਹੁੰ ਥੋੜ੍ਹਾ ਦਿੱਤੀ ਜਾਂਦੀ ਹੈ ਇਹਦੀ।
ਹੂੰ
ਇਹ ਤੇ ਵੱਡੇ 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 ਆ, ਹੁਣ ਨਹੀਂ ਹੁੰਦੀਆਂ, ਹੁਣ ਘੱਟ, ਸੀਜ਼ਨ ਘੱਟ ਗਿਆ ਹੁੰਦਾ, ਰਿਵਾਜ ਟਰੈਂਡ ਹੈ ਨਹੀਂ, ਟਰੈਂਡ ਹੈ ਨਹੀਂ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ ਨਾ ਸਕੂਲ 'ਚ ਬਹੁ ਨਹੀਂ, ਪਹਿਲੇ ਪਹਿਲੇ ਨਾ ਮਾਂ ਪਿਓ ਪਤਾ ਹੈ, ਪਹਿਲੇ ਨਾ ਸਕੂਲ 'ਚ ਨਾ ਇਹ ਚੀਜ਼ਾਂ ਗੌਰ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਬੱਚਿਆਂ ਦੇ ਪੈ ਜਾਂਦੀਆਂ ਸੀ, ਟੀਚਰਸ ਨਹੀਂ ਕਹਿੰਦੀਆਂ ਸੀ।
ਹੁਣ ਨਹੀਂ ਹੁੰਦੀਆਂ। ਹੂੰ ਸੀਜ਼ਨ ਹੈ ਨਹੀਂ ਹੁਣ ਨਾ, ਟ੍ਰੈਂਡ ਹੈ ਨਹੀਂਗਾ ਜੂਆਂ ਦਾ। ਜੂਆਂ ਦਾ ਟ੍ਰੈਂਡ ਖਤਮ। ਟ੍ਰੈਂਡ ਹੈਗਾ ਵੀ ਆ ਕਈਆਂ ਦੇ, ਮਿੱਟੀ ਮੁੱਟੀ ਪਾ ਲੈਂਦੇ ਜੀ ਬੱਚੇ। ਹਾਂ
ਹੁਣ ਹੋ ਗਏ ਸਕੂਲ ਦੇ ਰੂਲ ਅਲੱਗ, ਤੇ ਹੁਣ ਕਹਿੰਦੇ ਬੱਚਾ ਬਿਲਕੁਲ ਸਾਫ ਸੁਥਰਾ ਹੋਵੇ।
ਹੂੰ ਅੱਗੇ ਤਾਂ ਜ਼ਿਆਦਾ ਟੀਚਰਾਂ ਟੀਚਰਾਂ ਦੇ ਹੁੰਦੇ ਸੀ, ਟੀਚਰਾਂ ਮੜ ਦਿੰਦੀਆਂ ਸੀ ਬੱਚਿਆਂ ਨੂੰ, ਜਾਂ ਬੱਚੇ ਮੜਿਆ ਹੁੰਦੇ ਸੀ ਟੀਚਰਾਂ ਨੂੰ।
ਆਹੋ, ਮੈਂ ਜਾਵਾਂ ਐਲੋ, ਮੈਂ ਹੁਣ ਆਲੂ ਵੀ ਪਾਵਾਂ ਪਹਿਲੇ ਉਹਦੇ 'ਚ, ਆਲੂ ਪਹਿਲੇ ਮੈਨੂੰ ਕੱਢ।
ਪਾਲਾ।
ਤੇ ਕਈ ਭੈਣਾਂ ਨੇ ਕਿਹਾ ਦੀਦੀ ਤੁਸੀਂ ਨਾ ਰੈਸਪੀ ਨਾਲ ਦੱਸਿਆ ਕਰੋ, ਹਨਾ। ਮੇਰੇ ਕੋਲੋਂ ਦੱਸੀ ਤੇ ਸ਼ਾਇਦ ਹੀ ਨਹੀਂ ਜਾਣੀ, ਬਾਕੀ ਤੁਸੀਂ ਮੈਂ ਤੁਹਾਨੂੰ ਪੂਰੀ ਤਰ੍ਹਾਂ ਦਿਖਾ ਦਾਂਗੀ ਇਹ ਵੀਡੀਓ ਕਿਵੇਂ ਬਣਾਈ ਹੈ। ਮੈਂ ਇਕੱਠੀ ਚੀਜ਼ ਹੀ ਪਾਤੀ, ਆਲੂ, ਪਿਆਜ਼ ਤੇ ਸ਼ਿਮਲਾ ਮਿਰਚ। ਇਹਨੂੰ ਚੰਗੀ ਤਰ੍ਹਾਂ ਜਦੋਂ ਅੱਧਾ ਭੁੰਨਿਆ ਜਾਏਗਾ, ਬਿਲਕੁਲ ਭੁੰਨੀ ਜਾਏਗੀ, ਉਦੋਂ ਹੀ ਮੈਂ ਲੂਣ ਮਿਰਚ ਪਾ ਦੇਣਾ ਇਹਦੇ 'ਚ ਥੋੜ੍ਹਾ ਜਿਹਾ, ਕਿਉਂਕਿ ਜਿਹੜੀ ਖਿਚੜੀ ਉਹ ਮਿਕਸ ਹੈਗੀ, ਇਹਦੇ ਵਿੱਚ ਲੂਣ ਵਗੈਰਾ ਪਹਿਲੇ ਹੀ ਹੈਗਾ, ਘੱਟ ਹੁੰਦਾ, ਘੱਟ ਹੈ, ਤੇ ਮੈਂ ਆਪਣੇ ਉਸ ਹਿਸਾਬ ਨਾਲ ਲੂਣ ਪਾ ਦਾਂਗੀ। ਲੂਣ ਮਿਰਚ, ਤੇਲ ਥੋੜ੍ਹਾ ਜਿਹਾ ਹੀ ਪਾਇਆ ਤਾਂ ਕਿ ਇਹ ਭੁੱਜ ਜੇ। ਭੁੱਜਣ ਦੀ ਆਵਾਜ਼ ਆਵਾਜ਼ ਬੜੀ ਆਉਂਦੀ। ਤੇ ਤੁਹਾਡੇ ਭਾਜੀ ਬਣਾਉਣਗੇ ਸ਼ਾਮੀ ਦਹੀਂ ਭੱਲੇ, ਉਹ ਕਹਿੰਦੇ ਤੇ ਪਏ ਸੀ ਕਿ ਦਹੀਂ ਭੱਲੇ ਬਣਾਵਾਂਗਾ, ਕਿਉਂਕਿ ਉੱਧਰ ਨਾ ਅਸੀਂ ਦਾਲ ਬਣਾਈ ਤੇ ਦਾਲ ਬਣ ਗਈ, ਉਹ ਭਿਉਂਈ ਗਈ ਜ਼ਿਆਦਾ। ਮੈਂ ਅਲੱਗ ਭਿਉਂਤੀ ਤੇ ਤੁਹਾਡੇ ਭਾਜੀ ਨੇ ਅਲੱਗ ਭਿਉਂਤੀ, ਉਹ ਹੋ ਗਈ ਦੋ ਥਾਂ। ਤੇ ਹੁਣ ਸੱਟਣੀ ਤੇ ਹੈ ਨਹੀਂ ਸੀ, ਨਾ ਦਾਲ ਵਧਾ ਸਕਦੇ ਸੀ। ਉਸ ਚੱਕਰ 'ਚ ਹੁਣ ਇਹ ਕਹਿੰਦੇ ਚੱਲ ਦਹੀਂ ਭੱਲੇ ਬਣਾ ਲਾਂਗੇ, ਸਮਾਨ ਵੀ ਪਿਆ। ਜੇ ਸਮਾਨ ਨਾ ਹੁੰਦਾ ਤੇ ਸ਼ਾਇਦ ਅਸੀਂ ਨਹੀਂ ਬਣਾਉਂਦੇ। ਸਮਾਨ ਹੈਗਾ ਤੇ ਚੱਲ ਥੋੜ੍ਹੀ ਜਿਹੀ ਮਿਹਨਤ। ਉਹ ਡਿਊਟੀ ਤੁਹਾਡੇ ਭਾਜੀ ਦੀ ਹੈ, ਉਹ ਹਰਜੀਤ ਹੀ ਬਣਾਉਣਗੇ। ਮੈਂ ਡਿਊਟੀ ਹੈਗੀ ਮੇਰੀ ਸਵੇਰੇ ਨਾਸ਼ਤੇ ਦੀ। ਹੁਣ ਮੈਂ ਨਾਲ ਨਾਲ ਵੀਡੀਓ ਤਾਂ ਬਣਾ ਰਹੀ ਹਾਂ ਕਿਉਂਕਿ ਕਿਸੇ ਦਾ ਸਵਾਲ ਦਾ ਜਵਾਬ ਅਗਰ ਕੋਈ ਕਰਦਾ ਤੇ ਉਹਨੂੰ ਮਿਲ ਜੇ ਆਪਣੇ ਆਪ। ਜ਼ਰੂਰੀ ਨਹੀਂ ਅਸੀਂ ਆਪਣੇ ਮੂੰਹ ਤੋਂ ਹੀ ਦੇਈਏ, ਹੈ ਨਾ, ਕੰਮਕਾਰ ਤੋਂ ਜਾਂ ਕਿਸੇ ਵੀ ਚੀਜ਼ ਤੋਂ। ਪਰ ਸਫਾਈ ਵੀ ਕਿਸੇ ਨੂੰ ਨਹੀਂ ਦਿੱਤੀ ਜਾਂਦੀ ਬਾਰ-ਬਾਰ, ਕਿਉਂਕਿ ਘਰ ਦੇ ਕੰਮ ਤੇ ਕਦੀ ਮੁੱਕਦੇ ਨਹੀਂ ਹੈ, ਇਹ ਤੇ ਵੱਧਦੇ ਹੀ ਹੈ, ਕਦੀ ਕੋਈ ਕੰਮ ਪੈ ਜਾਂਦਾ ਤੇ ਕਦੀ ਕੋਈ ਕੰਮ ਪੈ ਜਾਂਦਾ। ਸਾਰੇ ਆਪਣੇ ਆਪਣੇ ਘਰਾਂ ਵਾਲੇ ਹੁੰਦੇ ਨੇ, ਹਨਾ। ਲੇਡੀਜ਼ ਦਾ ਤੇ ਵੈਸੇ ਹੀ ਕੰਮ ਕਾਰ ਕਿੰਨਾ ਜ਼ਿਆਦਾ ਵੱਧ ਜਾਂਦਾ। ਬਾਕੀ ਕਿੱਥੇ ਆਵਾਜ਼ ਬੰਦ ਕਰ ਦੋ। ਜੱਪੂ ਤੁਸੀਂ ਕਿੱਥੇ ਚੱਲੇ ਹੋ? ਮੈਂ ਤਾਂ ਕਿਤੇ ਨਹੀਂ ਚੱਲੀ। ਗਿੱਧਾ ਪਾਉਣ ਲੱਗੀ ਆ।
ਕੀ ਪਾਪਾ ਨੇ ਗਾਣਾ ਚਲਾਇਆ ਸੀ ਤਾਂ ਕਰਕੇ? ਉਹ ਗਾਣਾ ਤੁਸੀਂ ਬੰਦ ਕਰਤਾ, ਉਹ ਤਾਂ ਕਰ ਗੰਨਮ ਮਸਾਂ ਹੀ ਤਿਆਰ ਹੋਈ ਸੀ ਚੱਪਲ ਪਾ ਕੇ। ਖਿਚੜੀ ਪੱਪਾ ਖਾਏਗਾ? ਖਿੱਚੀ ਪੱਪਾ। ਮੰਮੀ ਸਾਨੂੰ ਕਹਿੰਦੇ ਸੀ ਖਿੱਚੀ ਪੱਪਾ ਖਾ ਲਓ ਛੋਟੇ ਹੁੰਦੇ ਬੱਚਿਆਂ ਨੂੰ, ਹਨਾ? ਮਾਵਾਂ ਕਹਿੰਦੀਆਂ ਨਾ। ਹੈ ਮੋਟੇ ਲੈ ਠਾ ਕਾਕਾ ਸੋ ਚੱਕਦੇ ਚੱਕਦੇ ਹੀ ਗਿਰ ਗਿਆ ਪੁੱਤ ਤੂੰ। ਉੱਠ ਜੋ, ਉੱਠ ਜਾ ਮੇਰਾ ਪੁੱਤ। ਅੱਧ ਦੇਖਿਓ, ਜੱਪੂ ਨਾ ਆਪਣਾ ਕਾਕਾ ਚੱਕ ਰਹੀ ਸੀ। ਜੱਪੂ ਆਪਣਾ ਕਾਕਾ ਚੱਕ ਰਹੀ, ਕਾਕਾ ਚੱਕਦੀ ਚੱਕਦੀ। ਹਾਏ ਹਾਏ, ਚੂਹਾ ਵੀ ਲੱਗ ਗਿਆ।
ਓਹੋ, ਚੂਹਾ ਲੱਗ ਗਿਆ ਕਾਕੇ ਦੇ।
ਚਾ ਮੈਨੂੰ ਚੁੱਪ ਕਰਾ ਲਾ। ਨੋਜੀ ਲੱਗੀ ਉਹਨੂੰ, ਨੋਜੀ ਆ ਗਈ ਤੇ ਹੋਰ ਕੀ ਕੀਤਾ ਉਹਨੇ?
ਚੁੱਪ, ਤੂੰ ਨਾ ਬੁਲਾ ਯਾਰ, ਤੂੰ ਨਾ ਬੁਲਾ।
ਚਲੋ ਕੱਢ ਦੋ।
ਅੱਕੀ ਪਈ ਆ ਹੋ, ਪੋਟੀ ਕਰਤੀ ਕਾਕੇ ਨੇ।
ਹੂੰ, ਪੋਟੀ ਤੇ ਸਾਫ਼ ਕਰ ਲਓ ਉਹਦੀ।
<laughs>
ਹਾਂ, ਐ ਕੀ? ਹਾਂ, ਲੈ
ਪਾਊਡਰ ਪਾਡਰ ਨਹੀਂ ਪਾਇਆ?
ਪਾਊਡਰ ਡੀਓ ਲਾ ਦੋ, ਪਾਊਡਰ
ਪਾਊਡਰ ਤਾਂ ਪਾਇਆ, ਤੇਰੇ ਸਿਰ 'ਚ ਹੀ ਵੱਜਣਾ ਇਹ, ਮੁੜ ਕੇ ਐਂ ਜਾਣਾ ਕਰ, ਮੁੜ ਕੇ ਤੂੰ ਰੋਣਾ ਛੇਤੀ।
ਕੁਛ ਕਰਨ ਲਈ ਪਾਊਡਰ ਲੈਣ ਗਈ।
ਉਹ ਲੈ ਚੱਕ, ਸੈਂਟ ਵੀ ਲਾਉਣਾ ਡਿਊ।
ਡੀਓ
ਕਾਕਾ ਅਸੀਂ ਦਿਖਾ ਨਹੀਂ ਸਕਦੇ ਭਾਈ,
ਨਹੀਂ, ਮਾੜਾ ਜਿਹਾ ਤਾਂ ਦਿਖਾ ਦੋ।
ਮੈਂ ਮੂੰਹ ਜ਼ਬਾਨੀ ਬੈਠਾ ਕਾਕਾ।
ਮੂੰਹ ਜ਼ਬਾਨੀ ਦੀ ਉਹਦਾ ਕਿਹੜਾ
ਉਹ ਡਿਊ ਵੀ ਲਾਈ ਜਾਂਦੀ ਆ ਉਹਦੇ ਵਿਚਾਰੇ ਦੇ।
ਉਹ ਡੀਓ ਲਾ ਕੇ।
ਇਹਦੇ ਤਾਂ ਠੰਡਾ ਲੱਗੂਗਾ। ਹਾਂ, ਇਹਦਾ ਕੱਪੜਿਆਂ ਤੇ ਲਾਈਦਾ ਹੁੰਦਾ, ਕੱਛਾਂ ਕੁੱਛਾਂ 'ਚ ਲਾਈਦਾ ਹੁੰਦਾ, ਪਰ ਇੱਥੇ ਲਾਈਦਾ ਹੁੰਦਾ ਇੱਥੇ। ਮੇਰੇ ਰਹਿਣ ਦੇ ਤੂੰ।
ਸੁਪਨੇ ਜਿਉਣ ਤੇਰੇ ਆਉਣ ਵੀਰ ਚਾਰੇ, ਇੱਕ ਤੈਨੂੰ ਸੁਪਨਾ ਆਵੇ ਆਵੇ ਜੋ ਅਜੀਤ ਦਾ, ਸੁਪਨੇ ਚ ਮਾਣੇ ਰੰਗ ਮਾਤ ਬਾਪੂ ਦੀ ਪ੍ਰੀਤ ਦਾ। ਇੱਕ ਤੈਨੂੰ ਸੁਪਨਾ ਆਵੇ ਆਵੇ ਜੁਝਾਰ ਦਾ, ਸੁਪਨੇ ਚ ਮਾਣੇ ਨਿੱਘ ਮਾਤਾ ਦੇ ਪਿਆਰ ਦਾ।
ਜ਼ੋਰਾਵਰ ਤੇ ਫਤਿਹ ਪਿਆਰੇ ਸੁਪਨੇ 'ਚ ਆਉਣਗੇ, ਮਾਤਾ ਦੀ ਦਾਦੀ ਦੀ ਗੋਦੀ ਵਿੱਚ ਦੋਵੇਂ ਸੁੱਤੇ ਹੋਣਗੇ। ਸੋ ਜਾਵੇ ਸੋ ਜਾ, ਸੋ ਜਾਵੇ ਸੋ ਜਾ, ਆਉਣ ਤੇਰੇ ਆਉਣ ਵੀਰ ਚਾਰੇ, ਤੂੰ ਸੋ ਜਾ ਸੋ ਜਾ। ਇੱਕ ਤੈਨੂੰ ਸੁਪਨਾ ਆਵੇ ਆਵੇ ਅਜੀਤ ਦਾ, ਸੁਪਨੇ ਚ ਮਾਣੇ ਰੰਗ ਬਾਪੂ ਦੀ ਪ੍ਰੀਤ ਦਾ, ਇੱਕ ਤੈਨੂੰ ਪਿਆਰ ਦਾ। ਫਲੈਸ਼ ਲਾਈਟ ਲਾਈਟ ਔਨ ਕਰ ਆ ਆਹ ਬੰਦ ਕਰੋ, ਆਨੰਦ ਆ ਰਿਹਾ ਸੀ ਉਹਨੂੰ।
ਆਨੰਦ ਆ ਰਿਹਾ ਸੀ।
ਹਾਂ, ਲਾਈਟ ਬੰਦ ਕਰਕੇ ਐਵੇਂ। ਇੱਕ ਤੈਨੂੰ ਸੁਪਨਾ ਆਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਪਾਂ ਨਹਾ ਨੂਹ ਲਏ, ਉੱਠ ਖੜੇ ਸੀਗੇ ਤੇ ਹੁਣ ਤਿਆਰ ਕਰ ਰਿਹਾ ਮੈਂ। ਮੈਕਸੀ ਰੱਖੀ ਵੀ ਕੋਲੇ, ਦਾਲ ਭਿਉਂਤੀ ਸੀਗੀ, ਤੁਹਾਨੂੰ ਦੱਸਿਆ ਹੀ ਸੀਗਾ, ਵੱਧ ਭਿਉਂਤੀ ਗਈ ਸੀਗੀ। ਫਿਰ ਮੈਂ ਮੈਂ ਕਿਹਾ ਵੀ ਹੁਣ ਇਹਦਾ ਬਣਾ ਲੈਂਦੇ ਆਪਾਂ, ਦਹੀਂ ਭੱਲੇ ਬਣਾ ਦਿੰਦੇ ਹਾਂ, ਹੈ ਨਾ। ਅਤੇ ਨਾਲੇ ਰਮਨ ਨੂੰ ਇਸ ਵੇਲੇ ਭੁੱਖ ਵੀ ਲੱਗਦੀ ਹੁੰਦੀ ਆ। ਅਤੇ ਹੁਣ ਮੈਂ ਦਾਲ ਨੂੰ ਗ੍ਰੈਂਡ ਕਰਕੇ ਹਟਿਆ ਗਾ, ਕਿਉਂਕਿ ਨਾ ਮੈਂ ਜਿਵੇਂ ਹੁਣ ਆਮ ਤੌਰ 'ਤੇ ਤਾਂ ਮਾਹਾਂ, ਚਿੱਟੇ ਮਾਂਹ ਹੁੰਦੇ ਆ, ਮਿਲ ਜਾਂਦੇ ਆ। ਜੇ ਚਿੱਟੇ ਮਾਂਹ ਨਹੀਂ ਤਾਂ ਫਿਰ ਸਾਬਤੇ ਮਾਂਹ ਲਿਆ ਕੇ ਉਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖਦੇ, ਤੜਕੇ ਨੂੰ ਛਿਲਕਾ ਸੁਲਕਾ ਲਹਿ ਜਾਂਦਾ ਹੁੰਦਾ ਉਹਨਾਂ ਦਾ। ਉਹਨਾਂ ਨੂੰ ਛਿਲਕਾ ਲਾਹ ਕੇ ਛਿਲਕਾ ਅੱਡ ਕੱਢ ਦੇਵੇ, ਮਾਂਹ ਮਾਂਹ ਰੱਖ ਲਵੇ। ਉਹਨਾਂ ਦੇ ਵਿੱਚੋਂ ਸਾਰਾ ਪਾਣੀ ਕੱਢ ਕੇ ਅਤੇ ਉਹਨਾਂ ਨੂੰ ਗ੍ਰੈਂਡ ਕਰ ਲਏ, ਟਕਾ ਕੇ ਮਿਕਸ ਕਰ ਲਵੇ। ਜਾਂ ਹੁੰਦੀ ਹੈ ਧੋਤੀ ਮੂੰਗੀ, ਇਹਨੂੰ ਭਿਉਂ ਲਵੇ, ਭਿਉਂ ਕੇ ਜਾਣੀ ਕਿ ਵੀ ਦੋ ਕੁ ਘੰਟੇ ਪਹਿਲਾਂ ਭਿਉਂ ਲਵੇ ਅਤੇ ਗ੍ਰੈਂਡ ਕਰ ਲਵੇ ਪਾਣੀ ਕੱਢ ਕੇ। ਅਤੇ ਸਾਡੀ ਇੱਕ ਮੈਕਸੀ ਉਹ ਜਿਹੀ ਆ, ਤਾਂ ਕਰਕੇ ਵੀ ਥੋੜ੍ਹਾ ਜਿਹਾ ਘੱਟ, ਥੋੜ੍ਹਾ ਜਿਹਾ ਸਵਾਦ ਅਨੁਸਾਰ ਨੂਣ ਪਾ ਲਵੇ ਵਿੱਚ, ਹੈ ਨਾ, ਅਤੇ ਥੋੜ੍ਹਾ ਜਿਹਾ ਮਿੱਠਾ ਸੋਡਾ। ਅਤੇ ਉਸ ਤੋਂ ਬਾਅਦ ਨਾ ਇਹਨੂੰ ਐਂ ਨਹੀਂ ਵੀ ਪਹਿਲਾਂ ਐਂ ਨੂੰ ਗੇੜਾ ਦੇ ਤਾ, ਫਿਰ ਐਂ ਨੂੰ ਦੇ ਤਾ, ਇੱਕ ਪਾਸੇ ਗੇੜਾ ਦੇਈ ਜਾਣਾ ਇਹਨੂੰ ਐਂ ਕਰਕੇ। ਇਹ ਵੀ ਕੋਈ ਨਾ ਪ੍ਰਕਿਰਿਆ ਵੀ ਇੱਕ ਪਾਸੇ ਗੇੜਾ ਦੇਈ ਜਾਣਾ ਐਂ ਕਰਕੇ। ਮੈਂ ਤਾਂ ਇੱਕ ਇੱਕ ਹੱਥ ਨਾਲ ਕਰਦਾ ਕਰਕੇ ਨਾ ਤਾਂ ਨਹੀਂ ਮੈਨੂੰ ਉਹ ਹੋ ਰਿਹਾ, ਘੁੰਮ ਰਿਹਾ। ਅਤੇ ਰਮਨ ਨੂੰ ਸੱਦਦੇ ਹਾਂ ਆਪਾਂ, ਫਿਰ ਬਣਾਉਂਦੇ ਹਾਂ ਵੀਡੀਓ। ਅਤੇ ਐਂ ਕਰਕੇ ਹੁਣ ਕੌਲੀ ਵੀ ਹਿਲਦੀ ਹੈ ਮੇਰੇ ਤੋਂ ਨਾਲ, ਅਤੇ ਨਹੀਂ ਫਿਰ ਕੌਲੀ ਨੂੰ ਫੜਨਾ ਪੈਣਾ ਪੈਣਾ ਹੈਗਾ ਅਤੇ ਫਿਰ ਹੀ ਹੋਊਗਾ।
ਸਹੀ ਹਿਲਾਇਆ ਸਕਾਂਗੇ ਆਪਾਂ ਨੂੰ। ਅਤੇ ਇਹ ਹੈ ਮਟੀਰੀਅਲ। ਉਹ ਤੋਂ ਬਾਅਦ ਤੇਲ ਗਰਮ ਕਰਕੇ ਐਂ ਮੰਨ ਕੇ ਚਲੋ ਜਿੰਨਾ ਕੁ ਦਹੀਂ ਭੱਲਾ ਹੁੰਦਾ ਇੰਨੇ ਇੰਨੇ ਵਿੱਚ ਛੱਡੀ ਜਾਵੇ ਤੇਲ ਦੇ, ਠੀਕ ਹੈ। ਤੇਲ ਦੇ ਵਿੱਚ ਜਦੋਂ ਮਾੜੇ ਮਾੜੇ ਬਰਾਊਨ ਹੋ ਗਏ, ਹਲਕਾ ਹਲਕੇ ਬਰਾਊਨ ਹੋ ਗਏ ਉਹ, ਅਤੇ ਉਦੋਂ ਬਾਅਦ ਉਹਨਾਂ ਨੂੰ ਪਾਣੀ ਦੇ ਵਿੱਚ, ਪਾਣੀ ਠੰਡਾ ਭਰ ਕੇ ਰੱਖ ਲਏ ਟੂਟੀ ਤੋਂ, ਪਾਣੀ ਦੇ ਵਿੱਚ ਡੁਬੋ ਕੇ ਅਤੇ ਪਾਣੀ ਦੇ ਵਿੱਚ ਡੁਬੋ ਦੇਵੇ, ਕਿਉਂਕਿ ਜਿਹੜਾ ਤੇਲ ਤੂਲ ਹੁੰਦਾ ਉਹਦਾ ਉਹਦੇ 'ਚ ਹੀ ਨਿਕਲ ਜਾਂਦਾ ਗਾ ਅਤੇ ਬਾਕੀ ਉਹ ਖਰਾਬ ਨਹੀਂ ਹੁੰਦੇ ਫਿਰ, ਭਲਾ ਦੂਜੇ ਦਿਨ ਤੱਕ ਰੱਖੀ ਰੱਖ ਉਹਨਾਂ ਨੂੰ ਪਾਣੀ 'ਚ। ਉਦੋਂ ਬਾਅਦ ਜਦੋਂ ਖਾਣੇ ਆ ਉਹਨੂੰ ਨਿਚੋੜੋ, ਪਾਣੀ ਕੱਢੋ ਅਤੇ ਆਪਦਾ ਦਹੀਂ ਦੁਹੀਂ ਜੋ ਸੌਸ ਸੂਸ ਆਪਦੀ ਉਹ ਪਾ ਕੇ ਤੁਸੀਂ ਖਾ ਸਕਦੇ ਆ। ਚੰਗੀ ਤਰ੍ਹਾਂ ਨਹੀਂ ਗ੍ਰੈਂਡ ਹੋਈ, ਜਮਾਂ ਮਲਾਈ ਵਰਗੀ ਨਹੀਂ ਬਣੀ, ਫਿਰ ਵੀ ਠੀਕ ਆ।
ਮਿਕਸੀ ਸਹੀ ਨਹੀਂ ਹੈ ਨਾ, ਅਜੇ ਸੇਕਾ ਲੱਗੂਗਾ। ਕੱਚੇ ਆ, ਘੱਟ ਤੇ ਰੱਖੋ।
ਕੱਚੇ ਨਹੀਂ ਗੇ, ਬਰਾਊਨ ਬਾਹਲੇ ਨਹੀਂ ਕਰਨੇ ਇਹ, ਲਾਲ ਨਹੀਂ ਕਰਨੇ ਜਮਾਂ, ਮਾੜੇ ਮਾੜੇ ਬਰਾਊਨ ਕਰਨੇ ਹੁੰਦੇ ਆ।
ਹੈਂ? ਹਾਂ ਹਾਂ ਹਾਂ। ਹੂੰ। ਤੁਸੀਂ ਕੜਛੀ ਬਹੁਤ ਜ਼ਿਆਦਾ ਵੱਡੀ ਲੈ ਲੈਂਦੇ ਹੋ, ਛੋਟੀ ਲਵਾ ਤੇ ਦੇਖੋ ਦੇਖੋ ਕੋਫਤੇ ਬਣ।
ਇਹ ਕੱਢ ਕੇ ਬਾਅਦ ਚ ਪਾਣੀ ਸੁੱਟਦੇ ਆ।
ਜੱਪੂ ਬਾਹਰ ਖੜੀ, ਜੱਪੂ ਅੰਦਰ ਆ ਜਾ ਪੁੱਤ, ਤੇਰਾ ਬਿੱਛੂ ਖਾ ਲੈ। ਉਹਨੂੰ ਨਾ ਪਾ ਮਾਮੂ, ਇਹ ਦੇ ਦੇ ਮੈਨੂੰ, ਖਾਲੀ ਹੋ ਗਈ। ਆ ਜਾ ਜੱਪੂ। ਚਟਨੀ ਤਿਆਰ ਹੋਏਗੀ ਤਾਂ ਹੀ ਕਿਤੇ ਜਾ, ਹਨਾ?
ਹੂੰ।
ਚਟਨੀ ਦਾ ਤਾਂ ਮੇਨ ਕੰਮ ਹੈ ਤਾਂ ਨਾ, ਮੈਨੂੰ ਯਾਦ ਨਹੀਂ ਰਹੀ ਭਿਉਣੀ ਉਹ ਇਮਲੀ।
ਇਮਲੀ ਦਾ ਕੋਈ ਚੱਕਰ ਨਹੀਂ, ਅਰਾਰੋਟ ਹੈ ਨਹੀਂ ਨਾ, ਚਟਨੀ ਤਾਂ ਮੈਂ ਨਾਲ ਦੇ ਨਾਲ ਬਣਾ।
ਹੂੰ। ਤਾਂ ਖਰਾਬ ਨਹੀਂ ਹੋਏਗੀ ਅਰਾਰੋਟ ਨਾਲ? ਸੰਗਣੀ ਉਹਦੇ ਕਰਕੇ ਹੋਣੀ।
ਹਾਂ, ਉਹਦੇ ਕਾਰਨ ਹੀ ਬਣਨੀ।
ਤੁਹਾਡੇ ਭਾਜੀ ਨੇ ਬਣਾ ਲਿਆ, ਪਕੌੜੇ ਬਣਾ ਲਏ ਨੇ ਤੇ ਇਹਨੂੰ ਬਣਾ ਕੇ ਸਿੱਧਾ ਤੇ ਪਾਣੀ 'ਚ ਪਾ ਲਿਆ। ਤੇ ਪਾਣੀ 'ਚ ਬਣਾ ਕੇ ਹੁਣ ਚਟਨੀ ਬਣਾਉਣਗੇ। ਅਜੇ ਚਟਨੀ ਦਾ ਸਮਾਨ ਨਾ ਹੈ ਨਹੀਂ, ਹੁਣ ਲੈਣ ਚੱਲੇ ਨੇ।
ਬਾਏ।
ਚਲੋ ਵੀਲ ਚੇਅਰ ਕੱਢੋਗੇ ਮੋਟੇ?
ਹੂੰ।
ਅੱਛਾ, ਮੈਂ ਤਾਂ ਸੋਚਿਆ ਸੀ ਮੈਨੂੰ ਵੀ ਲੈ ਕੇ ਜਾਓਗੇ ਬਾਈਕ ਤੇ। ਪਾਪਾ ਨਾਲ ਚਲੇ ਜਾ ਪੁੱਤ।
ਪਕੌੜਿਆਂ ਦਾ ਪੈਕਟ ਦੇ ਦੇ,
ਬਹੁਤ ਸਵਾਦ ਬਣੇ ਆ, ਰੁੱਖੇ ਹੀ ਬਹੁਤ ਸਵਾਦ ਲੱਗ ਰਹੇ ਨੇ ਪਕੌੜੀਆਂ ਦਾ।
ਪਕੌੜਿਆਂ ਦਾ ਪੈਕਟ ਦੇ
ਹਾਂ, ਕੱਲ ਲਿਆਉਣੀਆਂ ਸੀ। ਬੂੰਦੀ ਉੱਤੇ ਆਈ, ਉਹ ਪਾ ਲਾ, ਉਹ ਲਿਆਵਾਂਗੇ। ਅਸੈਂਟ ਕੋ ਲੈ ਕੇ ਜਾ ਰਹੀ ਹਾਂ? ਡੀਓ ਦੇ ਦੇ ਪੁੱਤ ਮੈਨੂੰ।
ਲਿਫਾਫੇ 'ਚ ਪਾ ਦੇਣਾ।
ਹੁਣ ਫਾਫਾ ਲੈ ਕੇ ਆਵਾਂ ਪਹਿਲੇ। ਹਲੋ।
ਉਹਦੀ ਪਿੱਕ ਖਿੱਚ ਲਈ।
ਤੇ ਸਮਾਨ ਦੋ ਚਾਰ ਕੱਲ ਮੈਂ ਭੁੱਲ ਗਈ ਸੀ, ਉਹ ਵੀ ਲੈ ਆਇਓ।
ਕੀ ਅੱਜ ਮੇਰਾ ਮੂਡ ਨਹੀਂ ਸੀ ਸਬਜ਼ੀ ਬਣਾਉਣ ਦਾ ਅੱਜ ਮੈਂ, ਕਿਉਂਕਿ ਦਹੀਂ ਭੱਲੇ ਬਣਾ ਲਏ ਸੀਗੇ, ਠੀਕ ਹੈ ਜੀ। ਤੇ ਰਮਨ ਸਬਜ਼ੀ ਸੁਬਜ਼ੀ ਬਣਾ ਭਾਈ ਤੂੰ ਆਪੇ। ਹੁਣ ਮੈਂ ਇਹਨੂੰ ਕੌਲੀ ਤਿਆਰ ਕਰਦਾ ਦਹੀਂ ਭੱਲਿਆਂ ਦੀ। ਹੁਣ ਮੈਂ ਬਣਦਾ ਰੇਹੜੀ ਵਾਲਾ ਅੱਜ, ਦਹੀਂ ਭੱਲਿਆਂ ਵਾਲਾ।
ਤਿਆਰੀ ਕਰੋ ਬਣਾ ਰਹੇ, ਨੀਚੇ ਬਹਿ ਕੇ ਬਣਾ ਰਹੇ।
ਹੂੰ ਪਾਣੀ ਚੂਸ ਗਿਆ,
ਹੂੰ ਜੇ ਮੈਨੂੰ ਸਵਾਦ ਲੱਗੇ ਤੇ ਮੈਨੂੰ ਹੋਰ ਬਣਾ ਕੇ ਦਿਓ। ਥੱਲੇ ਦੋ ਦਹੀਂ ਥੋੜਾ ਜਿਹਾ ਨਾ ਘੱਟ ਹੀ ਪਾਇਓ, ਦਹੀਂ ਮਿਠਾਸ ਹੁੰਦੀ ਹੈ ਨਾ। ਦਹੀਂ ਭੱਲੇ ਦੀ ਪਲੇਟ ਤਿਆਰ ਹੋ ਜੂ ਬਸ।
ਦੋਨੇ ਕੁਛ ਹੀ ਆ।
ਚਟਨੀ ਗਰਮ ਸੀ ਅਜੇ ਤੇ, ਚਟਨੀ ਤਾਂ ਗਰਮ ਸੀ।
ਹੂੰ ਹੋ ਜੂਗੀ ਠੰਡੀ।
ਮੈਨੂੰ ਆ ਇਹ ਸਬਜ਼ੀ ਨਾ ਥੋੜੀ ਆ ਪਿਆ ਕੋਲੀ 'ਚ, ਲੂਣ ਮਿਰਚ ਮਸਾਲਾ ਇਕੱਠਾ ਰਲਾਤਾ।
ਮਸਾਲਾ ਮਸਾਲਾ ਚਲੋ ਆਪਣੇ ਕੋਲ ਦੂਜਾ ਮਸਾਲਾ ਤਾਂ ਹੈ ਨਹੀਂਗਾ, ਫਿਰ ਇਹਦੇ ਨਾਲ ਡੰਗ ਸਾਰਦੇ ਆ, ਚਾਟ ਮਸਾਲਾ ਹੀ ਬਣਾ ਲੈਂਦੇ
ਚਾਟ ਮਸਾਲਾ ਘਰੇ ਚਾਟ ਮਸਾਲਾ ਬਣਾਓ।
ਆਹ। ਕੀ ਹੈ?
ਸਬਜ਼ੀ ਉਹ ਤੇਜ਼ ਕੀਤੀ ਸੀ, ਮੈਂ ਕਿਹਾ ਸਬਜ਼ੀ ਵੱਲ ਲੇਟ ਨਾ ਹੋ ਜਾਈਏ ਅਸੀਂ। ਚਟਨੀ ਨੂੰ ਮਿੱਠਾ ਕੀਤਾ, ਮਿੱਠੀ ਹੈਗੀ ਹੈ, ਦੇਖੀ ਕਿੱਥੇ ਰੱਖੀ ਮੈਂ ਚਟਨੀ?
ਨਾ ਕੌਲੀ ਚੱਕੀ, ਮੈਂ ਫਰਿੱਜ 'ਚ ਰੱਖਤੀ
ਫਰਿੱਜ 'ਚ ਰੱਖਤੀ।
ਕੌਲੀ ਚੱਕੀ। ਆ ਚਮਚਾ ਹੈਗਾ, ਚਮਚਾ ਚੱਕ ਹੋਰ।
ਚਮਚਾ ਆ ਲਓ। ਲੋ ਜੀ, ਉੱਤੇ ਹਰੀ ਚਟਨੀ ਹੁੰਦੀ ਨਾ, ਉਹ ਹਰੀ ਚਟਨੀ ਪਾਉਂਦੇ ਨੇ।
ਹਰੀ ਚਟਨੀ ਫਿਰ ਬਣੀ ਨਹੀਂ ਨਾ, ਟਾਈਮ ਹੈ ਨਹੀਂ ਸੀ ਮੇਰੇ ਕੋਲ।
ਹੂੰ
ਟਾਈਮ ਦੀ ਘਾਟ ਕਾਰਨ, ਟਾਈਮ ਦੀਆਂ ਘਾਟਾਂ ਮਾਰ ਪੈਂਦੀਆਂ ਬੰਦੇ ਨੂੰ।
ਮਸਾਲਾ ਜਦੋਂ ਧੂੜ ਕੇ ਦਿੰਦੇ ਆ ਨਾ, ਬਹੁਤ ਸਵਾਦ ਲੱਗਦਾ। ਮਿੱਠੀ ਚਟਨੀ, ਚਟਨੀ ਮਿੱਠੀ ਹੋਣੀ ਚਾਹੀਦੀ ਹੈ ਬਸ, ਹੋਰ ਕੁਛ ਨਹੀਂ। ਕਿਉਂਕਿ ਨਾ ਮਿਠਾਸ ਮੇਨ ਚੀਜ਼ ਚਟਨੀ ਦਾ ਹੀ ਹੁੰਦਾ।
ਮੈਂ ਉਹਨੂੰ ਨਾ ਥੋੜਾ ਜਿਹਾ ਸੇਕ ਲਵਾ ਦੇ ਆ ਕੇ, ਸੰਘਣੀ ਹੋ ਜੂਗੀ ਫਿਰ, ਬਾਅਦ ਚ ਲਵਾ ਲਾਂਗੇ।
ਹੁਣ ਬਾਅਦ ਚ ਲਾਇਓ, ਪਤਲੀ ਪਤਲੀ ਰਹਿਣ ਦੋ ਸਗੋਂ।
ਨਹੀਂ ਨਹੀਂ,
ਬਣ ਗਿਆ ਹੁਣ, ਟੇਸਟੀ ਕਰਕੇ ਦੇਖੀਏ ਮੇਰੀ ਫੋ
ਲੈ ਵੀ ਰਮਨ ਟੇਸਟੀ ਕਰਕੇ
ਹਾਂ, ਦਹੀਂ ਜ਼ਿਆਦਾ ਪਾਤਾ ਮੋਟੇ। ਭੱਲਾ ਪਾ ਲੈ ਇੱਕ ਹੋਰ,
ਪਾ ਲਾ।
ਫੋਟੋ ਦਿਖਾਓ। ਸਾਰੇ ਮਿਕਸ ਕਰਦੇ।
ਮੈਕਸੀ ਹੁੰਦਾ ਇਹ
ਮਿੱਠਾ ਜਿਹਾ ਨਹੀਂ ਹੈ ਕੁਛ।
ਮਿਠਾਸ, ਉਹ ਫਿਰ ਤਾਂ ਤਾਂ ਤੈਨੂੰ ਕਿਹਾ ਹੈਗਾ ਵੀ ਉਹ 'ਚ ਸੇਕ ਲੱਗਣ ਵਾਲਾ ਉਹਨੂੰ। ਮੈਂ ਉਵੇਂ ਛੱਡ ਗਿਆ ਸੀ ਨਾ, ਦੁੱਧ ਲੈਣ ਗਿਆ।
ਨਹੀਂ, ਚੀਨੀ ਘੱਟ ਪਈ ਪਰ।
ਨਹੀਂ, ਚੀਨੀ ਬਹੁਤ ਪਈ ਵੀ ਆ, ਥੋੜ੍ਹੀ ਜਿਹੀ ਸ਼ੱਕਰ ਪਾ ਦਿੰਦੇ ਆ।
ਵਧੀਆ ਬਣਿਆ, ਉਵੇਂ ਸਵਾਦ ਬਣਿਆ, ਬਸ ਮਿਠਾਸ ਘੱਟ ਹੈ ਚਟਨੀ 'ਚ।
ਉਹ ਸਵਾਦ ਆ। ਹਾਂ, ਮਿਠਾਸ ਤਾਂ ਘਟਣੀ ਸੀ, ਤੰਗ ਮੈਂ ਕਹਿ ਤੈਨੂੰ ਨਾ ਉਹਨੂੰ ਸੇਕ ਲਵਾ ਦਿੰਦੇ, ਨਾਲੇ ਇਹ ਤਾਂ ਗਾੜੀ ਹੋ ਜਾਣੀ ਆ ਉਹ ਸੇਕ ਲਵਾਉਣ ਨਾਲ।
ਬੜੀ ਮਿੱਠੀ ਘੱਟ ਆ, ਮਿੱਠਾ ਘੱਟ।
ਹਾਂ, ਨਾਲੇ ਤਾਂ ਸੰਘਣੀ ਹੋ ਜਾਣੀ ਉਹ, ਨਾਲੇ ਖਟਾਸ ਵੱਧ ਜਾਣੀ ਥੋੜ੍ਹੀ ਜਿਹੀ ਇਹਦੇ 'ਚ।
ਬਣੇ ਬਹੁਤ ਸਵਾਦ ਆ, ਬਜ਼ਾਰੀ ਵਾਂਗੂ। ਮੈਨੂੰ ਤਾਂ ਦਹੀਂ ਭੱਲੇ ਬਹੁਤ ਸਵਾਦ ਲੱਗਦਾ।
ਹਾਂ, ਨਾਲੇ ਇਹ ਉਹਦੇ ਨਾਲ ਵੀ ਸਵਾਦ ਬਣਦੇ ਆ, ਕਿਉਂਕਿ ਦਾਲ ਦੇ ਆ ਇਹ, ਦੂਜੀ ਦੇ ਛੋਲੇ ਛੋਲਿਆਂ ਦੀ ਦਾਲ ਦੇ ਆ ਇਹ।
ਹੂੰ।
ਅਤੇ ਜੇ ਮੂੰਗੀ ਦੀ ਦਾਲ ਦੇ ਬਣਾਵਾਂਗੇ ਆਪਾਂ, ਉਹ ਵੀ ਵਧੀਆ ਬਣਦੇ ਆ। ਆਮ ਤਾਂ ਮਾਹਾਂ ਦੀ ਦਾਲ ਦੇ ਹੁੰਦੇ ਆ।
ਬਾਬਾ ਜੀ ਆਏ। ਮਿੱਠਾ ਸ਼ੱਕਰ ਲੈ ਕੇ ਆਵਾਂ ਹੁਣ? ਮੈਂ ਉੱਪਰੋਂ ਪਾ ਸਕਦੀ ਹਾਂ ਕਿ ਨਹੀਂ? ਉਹ ਨਾ ਹੋਏ ਨਾ ਹੋਰ ਹੀ ਕੁਛ ਹੀ ਹੋ ਜਾਏ। ਬਹਿ ਨਹੀਂ ਪੋਣਾ ਲੈ ਲਿਆ ਕਰੋ।
ਕਰਦੇ ਆ। ਜਪਨੂਰ, ਤੁਸੀਂ ਵੀ ਖਾ ਲਓ,
ਜੱਪੂ ਲੈ ਟੇਸਟ ਚੇਤੀ, ਪਾਪਾ ਨੇ ਬਣਾਈ ਚੀਜੀ।
ਚੀਜੀ ਖਾਓ।
ਨਾ ਪਿਆਜ਼ ਪਾਏ ਅਸੀਂ, ਨਾ ਉਹ ਪਾਇਆ, ਸਿੱਧਾ ਚੱਕ ਤੇ ਖਾਣ ਦੀ ਤੇ ਲੱਗੀ।
ਹਾਂ, ਪਿਆਜ਼ ਵੀ ਪਾਉਣੇ ਸੀਗੇ, ਪਾਪੜੀ ਵੀ ਲਿਆਇਆ ਸੀ ਮੈਂ, ਉਹ
ਮੈਂ ਤਾਂ ਫਟਾਫਟ ਖਾਣ ਦੀ ਕੀਤੀ ਭੱਲੇ।
ਡਰਾਈ ਫਰੂਟ ਵੀ ਪਾ ਸਕਦੇ ਹਾਂ ਆਪਾਂ, ਚੈਰੀ ਵੀ ਪਾ ਸਕਦੇ ਹਾਂ ਅਤੇ ਪਾਪੜੀ ਜਿਵੇਂ ਪਾ ਆਹ ਨਹੀਂ ਹੁੰਦਾ ਗਾ।
ਮੈਂ ਦੁਬਾਰਾ ਖਾ ਰਹੀ ਹਾਂ। ਮੈਂ ਦੁਬਾਰਾ ਇਸ ਲਈ ਕੀਤੀ ਹੈ ਕਿਉਂਕਿ ਚਟਨੀ ਮਿੱਠੀ ਬਣਾਈ
ਹੁਣ ਇਹਨੂੰ ਨਾ ਮੱਠੀਆਂ ਦੀ ਮੱਠੀਆਂ ਚੂਰ ਕੇ ਪਾ ਕੇ ਦਿੱਤੀਆਂ।
ਨਾ।
ਹੁਣ ਕਿਵੇਂ ਲੱਗਿਆ?
ਹੁਣ ਮਿੱਠਾ ਥੋੜਾ ਤੇਜ਼ ਹੈ।
ਮਿੱਠਾ ਤਾਂ ਤੇਜ਼ ਹੋਊਗਾ ਹੀ।
ਹੂੰ।
ਜਪਨੂਰ, ਸਾਦ ਆ ਡੈਗਣਾ ਪਈ ਮੇਰੇ ਗੋਡੇ ਤੇ, ਬਾਹਲਾ ਨਾ ਕੋਕਿਆ ਕਰ ਤੂੰ ਪੁੱਤ।
ਹੁਣ ਆ ਗਿਆ। ਹੁਣ ਚਟਨੀ ਦਾ ਸਵਾਦ ਆ ਰਿਹਾ।
ਆ ਰਿਹਾ। ਸਬਜ਼ੀ ਬਣ ਗਈ ਅੱਜ ਮੈਥੋਂ ਬਿਨਾਂ,
ਵਧੀਆ, ਟੌਪ ਦੀ।
ਰਿੱਝ ਗਈ।
ਉਹ ਤਾਂ ਰਿੱਝਦੀ ਹੁਣ, ਜਿੰਨਾ ਟਾਈਮ ਲਓਗੇ ਉਹਨਾਂ ਤਾਂ ਟਾਈਮ ਲਓਗੇ।
ਹਾਂ, ਆਲੂ ਬਰੀਕ ਕੱਟੇ ਸੀ, ਫੇਰ ਵੀ ਅਜੇ ਤੱਕ ਬਣੇ ਨਹੀਂ ਹੈ। ਪਰ ਪਹਿਲਾਂ ਮੈਂ ਬੈਂਗਣੀ ਪਹਿਲਾਂ ਬਣ ਜਾਂਦੀ ਹੁੰਦੀ ਆ, ਕਿਉਂਕਿ ਮੈਂ ਪਹਿਲਾਂ ਆਲੂ ਭੁੰਨਦਾ ਹੁੰਦਾ ਟਕਾ ਕੇ।
ਇਕੱਠੇ ਪਾਤੇ ਮੈਂ।
ਜਪਨੂਰ,
ਮੈਂ ਤਾਂ ਛਾਂ ਛੂੰ ਛਾਂ ਕਰ ਦੇਣੀ ਸਬਜ਼ੀ ਦਾ ਬਸ ਫਟਾਫਟ।
ਜਪਨੂਰ,
ਬਹੁਤ ਟੇਸਟੀ ਹੁਣ ਲੱਗ ਰਿਹਾ, ਟੇਸਟੀ।
ਇਹ ਕੱਲ੍ਹ ਨੂੰ ਹੋਰ ਵੀ ਲੱਗਣਗੇ।
ਮਿੱਠਾ ਆ ਗਿਆ ਨਾ, ਮਿੱਠਾ ਮਿਠਾਸ ਆ ਗਈ ਨਾ।
ਹੂੰ,
ਨਾਲੇ ਮੈਂ ਦਹੀਂ ਘੱਟ ਪਾਇਆ, ਦਹੀਂ ਚ ਖਟਾਸ ਹੈ।
ਦਹੀਂ 'ਚ ਖਟਾਸ ਆ। ਹਾਂ,
ਹਾਂ, ਮਿੱਠਾ ਦਹੀਂ ਨਹੀਂ ਹੈ। ਇੱਕ ਹੁੰਦਾ ਨਾ ਪੂਰਾ ਫੈਂਟਿਆ ਹੋਇਆ ਹੁੰਦਾ ਲੇਅਰ ਵਾਲਾ।
ਹੂੰ, ਫੈਂਟਣ ਦਾ ਤੂੰ ਟਾਈਮ ਹੀ ਨਹੀਂ ਦਿੱਤਾ। ਚੱਕ,
ਬਹੁਤ ਸਵਾਦ। ਘਰ ਦੀ ਬਣੀ ਚੀਜ਼ ਵਧੀਆ ਰਹਿੰਦੀ ਹੈ ਨਾ, ਬਾਹਰੋਂ ਬਣਾ।
ਕਿਆ ਬਾਤ ਆ।
ਚਲੋ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਜ਼ ਰੋਜ਼ ਪੋਇਮ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਪੂ ਦੀ ਪੋਇਮ ਸੁਣਿਓ, ਕਿਹੜੀ ਬਣਾਈ ਐ ਇਹਨੇ?
ਸੁੱਤੇ ਪਏ ਉਹਨੂੰ ਸੁਣਾ ਸੁਣਾ।
ਹਾਂ ਹਾਂ, ਸੁੱਤੇ ਪਏ, ਸੁੱਤੇ ਪਏ।
ਸਵੇਰੇ ਅੱਜ ਉੱਠ ਗਏ ਨਾ, ਇੱਕ ਗੱਲ ਹੋਰ ਆ, ਗੁਰਬਾਣੀ ਲਾਉਂਦੇ ਆ ਨਾ, ਹਨਾ, ਤੇ ਸ਼ਲੋਕ ਮਹੱਲਾ ਨੌਵਾਂ ਦੇ ਅਸੀਂ ਸ਼ਬਦ ਸੁਣਦੇ ਆ, ਹਨਾ।
ਹੂੰ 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 ਹੂੰ
ਤੇ ਉੱਥੇ ਜਦੋਂ ਬਾਬਾ ਜੀ ਬੋਲਦੇ ਆ ਨਾ, ਤੇ ਸੇਮ ਜਪਨੂਰ ਉਹੀਓ ਚੀਜ਼ ਕਰੇ, ਸਗੋਂ ਮੈਨੂੰ ਸਿਖਾਵੇ ਉੱਤੋਂ ਦੀ, ਮੰਮਾ ਹੈਂਡ ਜੋੜੋ ਦੁੱਧੂ ਪੀਂਦੀ ਪੀਂਦੀ।
ਹੂੰ ਹੂੰ ਹਾਂ, ਮੈਨੂੰ ਵੀ ਕਹਿੰਦੀ ਸੀਗੀ।
ਹਾਂ, ਸਵੇਰੇ ਉੱਠਦੇ ਸਾਰ ਹੀ, ਮੈਂ ਉੱਠਦੇ ਸਾਰ ਮੇਰਾ ਪਹਿਲਾਂ ਟੀਵੀ ਲੱਗਣਾ, ਗੁਰਬਾਣੀ ਲੱਗਣੀ ਹੈ।
ਸਵੇਰ ਚਾਰ ਵਜੇ ਫੋਨ ਮੰਗੀ ਜਾਵੇ। ਪਹਿਲਾਂ ਤਾਂ ਇਹਨੇ ਕਿਹਾ ਪਾਪਾ ਪਾਪਾ, ਫਿਰ ਪਹਿਲਾਂ ਮੈਨੂੰ ਆਵਾਜ਼ਾਂ ਮਾਰ ਗਿਆ, ਫਿਰ ਇਹਨੇ।
ਆਹੋ, ਸਵੇਰੇ ਚਾਰ ਵਜੇ ਮੈਨੂੰ ਆਇਆ ਸੀ, ਮੈਂ ਕਿਹਾ ਉੱਠ, ਫਿਰ ਸੋ ਗਈ ਆਪੇ ਹੀ। ਮੰਗ ਮੰਗ ਫੋਨ ਫੋਨ ਮੰਗ ਮੰਗ ਕੇ ਸੋ ਗਈ।
ਚਲੋ ਠੀਕ ਹੈ ਜੀ, ਓਕੇ ਬਾਏ।